ਜੀ ਬਹੁਤ ਸੋਹਣੀ ਕਰੇਵ ਦੇ ਵਿੱਚ ਸੂਟ ਆਇਆ, ਪੂਰਾ ਹੈਵੀ ਸੂਟ ਆਇਆ ਜੀ, ਬਹੁਤ ਸੋਹਣਾ full heavy embroidery party wear collection ਦੇ ਵਿੱਚ ਆਇਆ। ਚੇਨ ਦਾ ਵਰਕ ਚੈੱਕ ਕਰ ਲਓ ਜੀ, ਬਹੁਤ ਸੋਹਣਾ ਹੈਵੀ ਵਰਕ ਆਊ, ਟੋਟਲੀ ਹੈਵੀ, ਬਹੁਤ ਸੋਹਣਾ ਹੈਵੀ ਵਰਕ ਦੇ ਵਿੱਚ ਸੂਟ ਆਊਗਾ ਟੋਟਲੀ ਜੀ। ਉੱਪਰ ਤੱਕ ਐਮਬ੍ਰੋਇਡਰੀ ਆਊਗੀ ਔਰ ਕਰੇਵ ਦੇ ਵਿੱਚ ਹੈ, ਬਹੁਤ ਸ਼ਾਨਦਾਰ ਪਿਓਰ ਚਨੌਨ ਦਾ ਦੁਪੱਟਾ, ਫੁੱਲ ਹੈਵੀ ਐਮਬ੍ਰੋਇਡਰੀ ਹੈ ਜੀ। ਨਾਲ ਦੁਪੱਟਾ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਆਊਗਾ ਜੀ, ਚਨੌਨ ਦਾ ਦੁਪੱਟਾ ਹੈ, ਦੁਪੱਟੇ ਦੇ ਉੱਪਰ ਐਮਬ੍ਰੋਇਡਰੀ ਆਊਗੀ। ਕਲਰ ਇਹਦੇ ਵਿੱਚ ਰਾਣੀ ਕਲਰ ਆ ਗਿਆ ਦੇਖੋ ਜੀ। ਨੈਕਸਟ ਆਊਗਾ ਰਸਟ ਕਲਰ, ਇਹਦੇ ਵਿੱਚ ਕਲਰ ਬਹੁਤ ਸੋਹਣੇ ਰੈਡੀ ਕਰਵਾਏ ਨੇ ਜੀ। ਰਸਟ ਕਲਰ ਨੇ ਬਹੁਤ ਸੋਹਣਾ ਸੂਟ ਤਿਆਰ ਕਰਵਾਏ ਜੀ ਆਪਣੇ। ਨੈਕਸਟ ਆਊਗਾ ਪਰਪਲ ਕਲਰ ਜੀ, ਬਹੁਤ ਸੋਹਣੇ ਕਲਰ ਰੈਡੀ ਕਰਵਾਏ ਨੇ, ਚਾਰ ਕਲਰ ਆ ਗਏ ਜੀ। ਪਰਪਲ ਆ ਗਿਆ ਦੇਖੋ, ਰਸਟ ਕਲਰ ਆ ਗਿਆ ਦੇਖੋ ਜੀ, ਨੀਚੇ ਪਿੰਕ ਆ ਗਿਆ, ਨੈਕਸਟ ਆਊਗਾ ਫਰੋਜ਼ੀ ਕਲਰ। ਬਹੁਤ ਸ਼ਾਨਦਾਰ ਰੈਡੀ ਕਰਵਾਇਆ ਸੂਟ ਜੀ ਕਾਰੀਗਰ ਤੋਂ, ਬਹੁਤ ਤਕੜਾ ਸੂਟ ਡਿਜ਼ਾਈਨ ਰੈਡੀ ਕਰਵਾਇਆ ਸਿਰਫ 1300 ਰੁਪਏ ਵਿੱਚ। ਕਰੇਵ ਦੇ ਉੱਪਰ ਡਿਜ਼ਾਈਨ ਆਊਗਾ ਜੀ, 1300 ਰੁਪਏ ਰੇਂਜ ਦੇ ਵਿੱਚ, ਦੁਪੱਟਾ ਚਨੌਨ ਦਾ ਵਰਕ ਵਾਲਾ ਜੀ। ਇੱਕ ਡਿਜ਼ਾਈਨ ਦੇ ਵਿੱਚ ਇਹ ਹੈ ਜੀ, ਨੈਕਸਟ ਆਊਗਾ ਇਹਦੇ ਵਿੱਚ ਸੋਲੋ ਆਰਟੀਕਲ, ਇਹ ਕੇਵਲਾ ਡਿਜ਼ਾਈਨ ਦਾ, ਡਿਜ਼ਾਈਨ ਦਾ ਫਰਕ ਹੈ ਜੀ, ਬੇਸ ਸੇਮ ਹੈ ਸਾਰਾ। ਲਓ ਜੀ, ਡਿਜ਼ਾਈਨ ਨੈਕਸਟ ਇਹਦੇ ਵਿੱਚ ਇਹ ਹੋਊ, ਇਹ ਸੋਲੋ ਕਲਰ ਹੈ, ਇਹਦੇ ਵਿੱਚ ਪਿੰਕ ਕਲਰ ਹੈ ਜੀ, ਰਾਣੀ ਕਲਰ। ਬਹੁਤ ਸੋਹਣਾ ਹੈਵੀ ਵਰਕ ਹੋਇਆ ਦੇਖੋ, ਟੋਟਲੀ ਫੁੱਲ ਹੈਵੀ ਐਮਬ੍ਰੋਇਡਰੀ ਉੱਪਰ ਤੱਕ ਜੀ। ਪ੍ਰਾਈਸ ਓਨਲੀ 1300 ਰੁਪਏ ਰੇਂਜ ਦੇ ਵਿੱਚ ਆਏ ਨੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਚਲੋ, ਆਰਡਰ ਬੁੱਕ ਕਰਵਾ ਲਓ। ਦੁਪੱਟਾ ਚਨੌਨ ਦਾ ਆਊਗਾ ਜੀ, ਵਰਕ ਵਾਲਾ ਦੁਪੱਟਾ, ਉਹ ਫੁੱਲ ਹੈਵੀ ਦੁਪੱਟਾ ਦੇਖੋ ਜੀ ਚਨੌਨ ਦੇ ਉੱਪਰ। ਬਹੁਤ ਸ਼ਾਨਦਾਰ ਸੂਟ ਰੈਡੀ ਕਰਵਾਏ ਨੇ, ਪ੍ਰਾਈਸ 1300 ਰੁਪਏ ਦੇ ਵਿੱਚ ਕੱਢਿਆ ਜੀ, ਓਨਲੀ ਓਨਲੀ 1300 ਰੁਪਏ ਵਿੱਚ ਕੱਢਿਆ ਜੀ। ਜਲਦੀ ਜਲਦੀ ਪੇਜ ਫੋਲੋ ਕਰ ਲਓ, 1300 ਰੁਪਏ ਰੇਂਜ ਦੇ ਵਿੱਚ ਸੂਟ ਮਿਲੂਗਾ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ, ਆਨਲਾਈਨ ਪੇਮੈਂਟ ਹੈ, ਸ਼ਿਪਿੰਗ ਫ੍ਰੀ ਹੈ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ, ਪ੍ਰਾਈਸ 1300 ਓਨਲੀ ਜੀ। ਦੁਪੱਟਾ ਚਨੌਨ ਦੇ ਉੱਪਰ ਹੈ ਜੀ, ਚਨੌਨ ਦਾ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਆਇਆ। ਪ੍ਰਾਈਸ ਓਨਲੀ 1300 ਰੁਪਏ ਰੇਂਜ ਦੇ ਵਿੱਚ ਆਊਗਾ ਜੀ। ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਵਾ ਲਓ, ਓਨਲੀ 1300 ਰੁਪਏ ਰੇਂਜ ਦੇ।